ਲੋਕ ਲੱਖ ਵਾਰੀ ਕਹਿਣ ਕਿ ਕਿਤੇ ਨਾ ਕਿਤੇ ਕੋਈ ਗਲਤੀ ਹੋ ਗਈ ਜਾਂ ਇਹ ਐਡਵੈਂਚਰ ਸਾਡੀ ਲਾਈਫ ਦਾ ਹਿੱਸਾ ਹੈ, ਮੈਂ ਕਦੇ ਵੀ ਉਹਨੂੰ ਬਲੇਮ ਨਹੀਂ ਕਰਦਾ ਉਸ ਮੁੰਡੇ ਨੂੰ। ਇਹ ਵੀ ਇੱਕ ਲਾਈਫ ਦਾ ਹਿੱਸਾ ਹੈ, ਇਹ ਵੀ ਇੱਕ ਦੁਨੀਆ ਸਾਰੀ ਕਰਦੀ ਹੈ। ਸਾਡਾ ਸਿਸਟਮ ਇੱਥੇ ਖਰਾਬ ਹੈ, ਸਾਡੀਆਂ ਚੀਜ਼ਾਂ ਸੂਟੇਬਲ ਨਹੀਂ, ਤਾਂ ਇਹਦਾ ਮਤਲਬ ਇਹ ਨਹੀਂ ਕਿ ਉਹ ਬੰਦਾ ਆਪਣੀ ਜ਼ਿੰਦਗੀ 'ਚੋਂ ਆਪਣੀ ਇੱਕ ਖੁਸ਼ੀ ਮਨਫੀ ਕਰ ਦਿੰਦਾ। ਉਹਨੂੰ ਇਹ ਸਭ ਕੁਝ ਚੰਗਾ ਲੱਗਦਾ ਸੀ। ਮੈਨੂੰ ਵੀ ਉਹਨੂੰ ਦੇਖ ਕੇ ਬਹੁਤ, ਮੈਂ ਉਹਦੇ ਕੋਲ ਕਈ ਵਾਰੀ ਕਿਹਾ ਵੀ ਤੇਰੀ ਜਿਹੜੀ ਕੈਰਾਵੈਨ ਜਿਹੀ ਹੈ ਨਾ, ਮੈਂ ਉਧਾਰੀ ਲੈ ਕੇ ਜਾਣੀ ਤੇਰੇ ਕੋਲੋਂ। ਉਹ ਕਹਿੰਦਾ, "ਭਾਜੀ, ਤੁਸੀਂ ਚਾਰ ਦਿਨ ਰੱਖ ਕੇ ਦੇਖਿਓ, ਤੁਹਾਨੂੰ ਕਿੰਨੀ ਵਧੀਆ ਲੱਗਦੀ, ਫਿਰ ਤੁਸੀਂ ਆਪਣੀ ਬਣਵਾ ਲੈਣੀ ਹੈ।" ਕਦੇ ਮੈਨੂੰ ਕਹਿਣਾ, "ਯਾਰ, ਤੂੰ ਪੱਖੇ ਜਿਹੇ ਨਾਲ ਉੱਪਰ ਚਲਾ ਜਾਂਦਾ, ਮੈਨੂੰ ਤਾਂ ਡਰ ਬਹੁਤ ਲੱਗਦਾ, ਕਿੱਦਾਂ ਜਾਂਦਾ?" ਕਹਿੰਦਾ, "ਭਾਜੀ, ਕਿਸੇ ਦਿਨ ਤੁਹਾਨੂੰ ਵੀ ਲੈ ਕੇ ਜਾਣਾ, ਤੁਹਾਨੂੰ ਬੜਾ ਆਨੰਦ ਆਏਗਾ।" ਮਤਲਬ ਮੈਂ ਉਹਦੀ ਇਸ ਚੀਜ਼ ਦੀ ਬਲਕਿ Respect ਕਰਦਾ ਕਿ ਉਹਨੂੰ ਇੱਕ ਅਲੱਗ ਤਰ੍ਹਾਂ ਦਾ ਸ਼ੌਕ ਸੀ, ਇੱਕ ਅਲੱਗ ਤਰ੍ਹਾਂ ਦਾ ਜਨੂੰਨ ਸੀ। ਹਾਦਸੇ ਕਿਤੇ ਵੀ ਹੁੰਦੇ ਨੇ, ਕਿਸੇ ਤਰ੍ਹਾਂ ਵੀ ਜ਼ਿੰਦਗੀ 'ਚ ਆਮ ਜਾਂਦਿਆਂ ਹੋ ਜਾਂਦੇ ਨੇ। ਸੋ ਪਰ ਮੈਂ ਹਮੇਸ਼ਾ ਉਸ ਬੰਦੇ ਨੂੰ ਉਹਦੇ ਅੰਦਰ ਇੱਕ ਬਹੁਤ ਬੁਲੰਦ ਕਿਰਦਾਰ ਔਰ ਜ਼ਿੰਦਗੀ ਨੂੰ ਇਸ਼ਕ ਕਰਨ ਵਾਲਾ ਇਨਸਾਨ ਦੇਖਿਆ।